ਸਵਾਗਤ ਹੈ ਕਿਸਾਨ ਵੀਰੋ ਤੁਹਾਡਾ Brar Dairy farm Moga ਤੇ ਜੀ। ਅੱਜ ਦੀ ਵੀਡੀਓ ਪਿੰਡ ਗਹਿਲ ਜੀ, ਤਹਿਸੀਲ ਤਪਾ ਤੇ ਜ਼ਿਲ੍ਹਾ ਬਾਈ ਨੂੰ ਪੈਂਦਾ ਜੀ ਬਰਨਾਲਾ। ਜਿਹੜੇ ਘਰੋਂ ਆਪਾਂ ਵੀਡੀਓ ਕਵਰ ਕਰ ਰਹੇ ਹਾਂ ਜੀ, ਘਰੇਲੂ ਪਸ਼ੂ ਆ, ਕੋਈ ਵਪਾਰ ਦਾ ਕੰਮ ਨਹੀਂ ਜੀ। ਇੱਕ ਚੰਗੇ ਰਿਕਾਰਡ ਵਾਲੀ, ਚੰਗੇ ਦੁੱਧ ਵਾਲੀ ਜੀ, ਪ੍ਰੋਪਰ ਤੁਹਾਨੂੰ ਸੀਮਨ ਰਿਕਾਰਡ ਮਿਲੂਗਾ ਜੀ, ਪ੍ਰੋਪਰ ਡਿਟੇਲ ਮਿਲੂਗੀ। ਬਾਈ ਨੇ ਸ਼ਕੀਨ ਝੋਟੀ ਵਿਕਾਊ ਕੀਤੀ ਆ। ਡਿਟੇਲ ਤੁਹਾਨੂੰ ਮੈਂ ਬਾਈ ਤੋਂ ਲੈ ਕੇ ਦੇਵਾਂਗਾ, ਤੁਹਾਨੂੰ ਨਗ ਫਿੱਟ ਬਹਿੰਦਾ ਪਸੰਦ ਆਉਂਦਾ ਵੀਰੇ, ਤਸੱਲੀ ਪਰਖ ਤੁਸੀਂ ਆਪ ਆ ਕੇ ਕਰਨੀ ਆ। ਨੰਬਰ ਸਕਰੀਨ ਤੇ ਲਗਾਤਾਰ ਚੱਲਦਾ ਰਹਿਣਾ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਨਾਮ ਤੇ ਐਡਰੈਸ ਦੱਸ ਦਿਓ ਜੀ।
ਨਾਮ ਜਗਜੀਤ ਸਿੰਘ, ਪਿੰਡ ਗਹਿਲ, ਜ਼ਿਲ੍ਹਾ ਬਰਨਾਲਾ ਜੀ।
ਮੋਬਾਈਲ ਨੰਬਰ ਜੀ?
ਨੜਿਨਵੇਂ ਇੱਕ ਛਪੰਜਾ ਉਨੱਤੀ ਪੰਜ ਸੌ ਛੇ ਜੀ।
ਠੀਕ ਆ ਵੀਰੇ। ਸੂਆ ਕਿੰਨਵਾਂ ਸੂੰਦੀ ਹੈ ਜੀ?
ਇਹ ਓਰੀਜਨਲ ਦੂਜਾ ਸੂਆ ਵੀਰੇ, ਕਹਿਣ ਵਾਲਾ ਨਹੀਂ ਹੈਗਾ, ਦੂਜਾ ਸੂਆ ਹੀ ਮਿਲੂਗੀ।
ਠੀਕ ਆ,
ਹਜੇ ਕੰਨੀਆਂ ਵਾਲੇ ਦੰਦ ਖੜੇ ਆ, ਛੇ ਦੰਦ ਆ ਓਰੀਜਨਲ, ਹਾਂ, ਛਿੱਟੇ ਵੀ ਹੈ ਨਹੀਂ।
ਹਜੇ ਖੜੇ ਆ। ਹੂੰ, ਠੀਕ ਆ, ਕਹਿਣ ਦੀ ਗੱਲ ਨਹੀਂ, ਓਰੀਜਨਲ ਦੂਜਾ ਸੂਆ ਸੁਣ।
ਹਾਂਜੀ, ਛੇ ਦੰਦ।
ਠੀਕ ਆ ਜੀ, ਦੂਜਾ ਸੂਆ ਓਰੀਜਨਲ ਆ।
ਹਾਂਜੀ।
ਸਮਾਂ ਕਿੰਨਾ ਲੈ ਜੂ ਬਾਈ?
ਸਮਾਂ ਵੀਰੇ ਊਂ ਤਾਂ ਇਹਦੇ ਡੇਟ ਮੁਤਾਬਕ ਕੱਲ ਨੂੰ ਤੀਹ ਨੂੰ ਦਸ ਮਹੀਨੇ ਪੂਰੇ ਹੋਣੇ ਆ, ਪਰ ਹਜੇ ਹਫ਼ਤਾ ਕੱਢ ਜੂ ਝੋਟੀ ਉੱਪਰੇ। ਹਾਂ, ਆਪਾਂ ਕਹਿ ਨਹੀਂ ਸਕਦੇ, ਫੇਰ ਵੀ ਚਾਰ ਪੰਜ ਦਿਨ ਉੱਪਰੇ ਹਾਂ ਜਾ ਕੇ ਵੀ ਲੈ ਸਕਦੀ।
ਹੂੰ, ਜਾਣੀ ਚਾਰ ਤੋਂ ਪੰਜ ਦਿਨ ਤਾਂ ਮੰਨ ਕੇ ਆਵੇ ਕੋਈ ਵੀਰ।
ਹਾਂ, ਇੰਨਾ ਤਾਂ ਹਾਂ ਪੰਜ ਦਿਨ ਤਾਂ ਮੰਨ ਕੇ ਆਵੇ।
ਠੀਕ ਹੈ ਵੀਰੇ। ਇਹਦਾ ਸੀਮਨ ਲੱਗਿਆ ਕਿਹੜਾ ਵੀਰੇ ਇਹਦੇ?
ਸੀਮਨ ਇਹਦੇ ਲੱਗਿਆ ਵੀਰੇ ਚੌਦਾਂ ਸੱਤਰ ਦਸ, ਆਪ ਇਹ ਐਮ ਇਕਵੰਜਾ ਦੀ ਆ।
ਹੂੰ, ਮਾਂ ਦਾ ਦੁੱਧ ਕਿੰਨਾ ਕੁ ਸੀ ਬਾਈ ਇਹਦਾ?
ਮਾਂ ਦਾ ਦੁੱਧ ਸੀਗਾ ਵੀਰੇ ਚੌਦਾਂ ਪੰਦਰਾਂ ਲੀਟਰ, ਉਹ ਸਰਕਾਰੀ ਸੀਮਨ ਦੀ ਸੀ।
ਉਹ ਸਰਕਾਰੀ ਸੀਮਨ ਦੀ ਆ, ਇਹ ਐਮ ਇਕਵੰਜਾ ਦੀ ਲੱਗਿਆ ਚੌਦਾਂ ਸੱਤ ਚੌਦਾਂ ਸੱਤਰ ਦਸ ਜੀ।
ਇਹ ਐਮ ਇਕਵੰਜਾ ਦੀ ਚੌਦਾਂ ਸੱਤਰ ਦਸ। ਹਾਂ ਹਾਂਜੀ।
ਇਹ ਹਿਸਾਰ ਬੁੱਲ ਆ ਜੀ?
ਇਹ ਹਾਂ ਹਿਸਾਰ ਦਾ ਆਪਣੇ ਜਿਹੜੇ ਸਿੱਧੂ ਬਰੀਡਿੰਗ ਫਾਰਮ ਵਾਲੇ ਡਾਕਟਰ ਬਲਜਿੰਦਰ ਦਰਾਜ ਜੀ, ਉਹਨਾਂ ਕੋਲੇ ਤਾਜ ਬੋਲਾ, ਉਹ ਚੌਦਾਂ ਸੱਤਰ ਦਸ ਦਾ, ਉਹ ਚੌਦਾਂ ਸੱਤਰ ਦਸ ਦਾ ਜਿਹੜਾ ਬੀਬੋ ਮੱਝ ਦਾ ਬੱਚਾ, ਉਹੀ ਸੀਮਨ ਇਹਦੇ ਲੱਗਿਆ।
ਹਿਸਾਰ ਬੁੱਲ ਆ ਜੀ। ਹਾਂਜੀ, ਉਹ ਚੌਦਾਂ ਸੱਤਰ। ਠੀਕ ਹੈ ਜੀ, ਠੀਕ ਹੈ ਵੀਰੇ, ਠੀਕ ਹੈ। ਯਾਨੀ ਪ੍ਰੋਪਰ ਰਿਕਾਰਡ ਵਾਲਾ ਸੀਮਨ ਆ, ਕੋਈ ਨਾਰਮਲ ਨਹੀਂ ਆਪਾਂ ਕਹਿ ਸਕਦੇ।
ਹਾਂਜੀ ਹਾਂ ਹਾਂਜੀ ਠੀਕ ਹੈ।
ਤੋਰ ਕੇ ਦਿਖਾ ਦੀ ਵੀਰੇ, ਡਰੂਗੀ ਥੋੜਾ ਜਿਹਾ।
ਹਾਂਜੀ ਹਾਂਜੀ
ਕੋਸ਼ਿਸ਼ ਮੈਂ ਕਰੂੰਗਾ ਬਈ ਹਵਾਨਾ ਤੁਹਾਨੂੰ ਨੇੜੇ ਤੋਂ ਦਿਖਾਇਆ ਜਾਵੇ, ਤੇ ਪਰ ਉੱਪਰਾ ਮਨਾਉਂਦੀ ਕਰਕੇ ਤੇ ਥੋੜਾ ਜਿਹਾ ਮੈਂ ਜ਼ੂਮ ਕਰਕੇ ਤੁਹਾਨੂੰ ਦਿਖਾਊਂਗਾ। ਨਹੀਂ ਤਾਂ ਵੀਰੇ ਇੱਧਰ ਹੀ ਬੰਨ ਲਿਓ, ਕੋਈ ਗੱਲ ਨਹੀਂ, ਜੇ ਅੰਦਰ ਬੰਨਣੀ ਅੰਦਰ ਬੰਨ ਲਿਓ। ਕੱਦ ਕਾਠ ਵੀ ਚੰਗਾ, ਵਜਨ ਵੀ ਚੰਗਾ ਤੇ ਸੰਭੀ ਪਲੀ ਬਹੁਤ ਜ਼ਿਆਦਾ ਚੰਗੀ ਆ ਜੀ।
ਹਾਂ,
ਗੋਲ ਸਿੰਗੀ ਆ, ਆਪ ਕਰਮ ਵਾਲੀ ਐਮ ਇਕਵੰਜਾ ਦੀ ਆ ਵੀਰੇ। ਅੱਗੇ ਚੌਦਾਂ ਸੱਤਰ ਹਵਾਨਾ ਮੈਂ ਤੁਹਾਨੂੰ ਨੇੜੇ ਤੋਂ ਚੈੱਕ ਕਰਾ ਦਿੰਨਾ ਜੀ। ਥੋੜਾ ਜਿਹਾ ਡਰਦੀ ਕਰਕੇ ਤੇ ਤਾਂ ਉਹ ਤੁਹਾਨੂੰ ਤੁਰਦੇ ਹੋਏ ਹਵਾਨਾ ਨਹੀਂ ਦਿਖਿਆ। ਹੁਣ ਚੈੱਕ ਕਰੋ ਹਵਾਨਾ, ਫਿਟਨੈਸ ਵਾਲਾ ਹਵਾਨਾ, ਥਣ ਕੱਲਾ ਕੱਲਾ ਨਿਖੜਵਾ, ਹੱਥੀ ਚਵਾਈ ਵਾਲਾ, ਫੋੜ ਛਾਂ ਕੇ ਤੇ ਭੋਰਾ ਵੀ ਨਹੀਂ।
ਵਧੀਆ ਜੜ ਵਾਲਾ ਹਵਾਨਾ ਵੀਰੇ, ਐ ਨਹੀਂ ਹੈਗਾ। ਹਾਂ
ਤਿਆਰੀ ਬਹੁਤ ਕਮਾਲ ਦੀ ਕੀਤੀ ਆ, ਚੰਗੇ ਕੱਦ ਕਾਠ ਦੀ, ਕੁੰਡਾ ਸਿੰਗ ਆ, ਪਤਲੀ ਚਮੜੀ ਆ। ਪਿਛਲੇ ਸੂਏ ਕਿੰਨਾ ਦੁੱਧ ਚੋਇਆ ਬਈ ਇਹਦੇ ਥੱਲੋਂ?
ਪਿਛਲੇ ਵੀਰੇ ਆਮ ਆਪਾਂ ਨਾਰਮਲ ਸੇਵਾ ਚ ਐਵੇਂ ਮੰਨੀ ਮਿੱਥ ਕੇ ਸੇਵਾ ਨਹੀਂ ਕਰੀ, ਜਿਵੇਂ ਰਲਵੇਂ ਪਸ਼ੂਆਂ ਚ ਬੰਨ ਕੇ ਦਰਮਿਆਨੀ ਸੇਵਾ ਨਾਲ ਬਾਰਾਂ ਪਲੱਸ ਇਹਦਾ ਪੀਕ ਰਿਹਾ।
ਹੂੰ, ਹਾਂਜੀ,
ਬਾਰਾਂ ਪਲੱਸ ਭਲੂਣ ਦਾ ਜੀ।
ਪਹਿਲੇ ਸੂਏ ਦਾ ਭਲੂਣ ਦਾ। ਐਤਕੀ ਯਾਰ ਕਿੰਨਾ ਪਿਆ ਜੂ ਬਾਈ?
ਐਤਕੀ ਵੀਰੇ ਆਪਾਂ ਵੀ ਪੰਦਰਾਂ ਮੰਨ ਕੇ ਆਵੇ ਅਗਲਾ, ਜੇ ਮੰਨ ਲਓ ਇਹ ਸੂ ਪੈਂਦੀ ਆ ਤਾਂ ਆਪਾਂ ਪੰਦਰਾਂ ਚਵਾ ਕੇ ਦੇ ਦਾਂਗੇ। ਜੇ ਪਹਿਲਾਂ ਬੈਗੀ ਦਾ ਕੀ ਕਹਿਣਾ।
ਆਪਾਂ ਆਪਦੇ ਘਰੇ। ਠੀਕ ਆ। ਤੇ ਕੀਮਤ ਕੀ ਰਹਿਣ ਵਾਲੀ ਆ ਜੀ ਇਹਦੀ?
ਇਹਦਾ ਵੀਰੇ ਇੱਕ ਪਚਵੰਜਾ ਲੈਣ ਦੇਣੀ।
ਹੋ ਜੂ ਮਾੜਾ ਮੋਟਾ,
ਹਾਂ, ਮਾਣ ਤਾਂ ਨਹੀਂ ਹੋਊਗਾ, ਕੋਈ ਭਰਾ ਸੌਦੇਬਾਜ਼ੀ ਚ ਨਾ ਪਵੇ।
ਬਾਹਲਾ ਨਹੀਂ। ਠੀਕ ਹੈ ਜੀ,
ਹਾਂ, ਮਾਣ ਤਾਣ ਹਰ ਇੱਕ ਦਾ ਕਰਾਂਗੇ।
ਮਾਣ ਤਾਣ ਜ਼ਰੂਰ ਹੋ ਜਾਊਗਾ। ਥਣਾਂ ਦੀ ਭਾਰ ਪਿੱਛੇ ਦੀ ਗਾਰੰਟੀ ਹੈ ਜੀ।
ਹਾਂ ਵੀਰੇ, ਉਹ ਜਮਾ ਸਹੀ ਹੈ।
ਠੀਕ ਆ, ਇੱਧਰ ਨੂੰ ਹੱਕ ਦਿਓ ਇੱਕ ਵਾਰੀ ਹਵਾਨਾ, ਮੈਂ ਤੁਹਾਨੂੰ ਫੇਰ ਚੈੱਕ ਕਰਾ ਦੂੰਗਾ। ਥਣਾਂ ਦੀ ਭਾਰ ਪਿੱਛੇ ਦੀ।
ਆਪਣੇ ਘਰੇ ਚੋਈ ਵੀ ਆ, ਚੋਣ ਦਾ ਕੋਈ ਐ ਨਹੀਂ, ਬੁੜੀ ਚੋਲੇ ਬੰਦਾ ਚੋਲੇ।
ਠੀਕ ਆ,
ਆਪਣੇ ਵੀ ਤਕਰੀਬਨ ਬੁੜੀਆਂ ਜ਼ਿਆਦਾਤਰ ਚੋਂਦੀਆਂ ਰਹੀਆਂ ਪਿਛਲੇ ਭਲੂਣ ਸੂਏ।
ਉਪਰਾ ਨਹੀਂ ਕਰਦੇ। ਠੀਕ ਆ ਵੀਰੇ, ਚੰਗੀ ਆ ਮੱਝ। ਤੁਸੀਂ ਸ਼ੌਕੀਨ ਮੱਝ ਦਾ ਸ਼ੌਂਕ ਰੱਖਦੇ ਹੋ ਤਾਂ ਚੰਗਾ ਸੀਮਨ ਵੀ ਚੰਗਾ ਲੱਗਿਆ, ਆਪ ਵੀ ਚੰਗੇ ਸੀਮਨ ਦੀ ਹੈ। ਬਾਕੀ ਬੋਡੀ ਸਟਰਕਚਰ ਸੋਹਣਾ, ਥੋੜਾ ਜਿਹਾ ਉਪਰਾ ਕਰਦੀ ਕਰਕੇ ਤਾਂ ਡਰਦੀ ਹੈ ਜੀ, ਉਦਾਂ ਠੰਡੀ ਸੀਲ ਆ, ਬੇਫਿਕਰ ਹੋ ਕੇ ਆ ਜਾਓ। ਇੱਕ ਲੱਖ ਪਚਵੰਜਾ ਹਜ਼ਾਰ ਰੁਪਈਆ ਦੀ ਕੀਮਤ ਆ, ਵਿੱਚੋਂ ਥੋੜਾ ਘਣਾ ਮਾਣ ਤਾਣ ਹੋ ਜਾਊਗਾ ਜੀ। ਧੰਨਵਾਦ।